ਇਹ ਵੀਰੇ ਆਪਾਂ ਮਤਲਬ ਤੁਹਾਨੂੰ ਸੱਤ ਹਜ਼ਾਰ ਰੁਪਏ ਦਾ ਬਾਥਰੂਮ ਦੇ ਦਾਂਗੇ ਤੁਹਾਨੂੰ ਕੰਪਲੀਟ।
ਸੱਤ ਹਜ਼ਾਰ 'ਚ ਜਿੰਨੀ ਕੈਮਰੇ 'ਚ ਚੀਜ਼ ਦਿੰਦੀ ਹੈ ਬਦਾ ਵਿਦ ਸ਼ੀਸ਼ਾ,
ਹਾਂ, ਵਿਦ ਸ਼ੀਸ਼ਾ ਦੇ ਦਾਂਗੇ ਤੁਹਾਨੂੰ ਸੱਤ ਹਜ਼ਾਰ 'ਚ,
ਜਿੰਨੀ ਡਿਸਪਲੇ ਦਿੰਦੀ ਸਾਰੀ, ਕਿ ਕੱਲੀ ਟਾਇਲ ਹੀ ਟੰਗੇ ਆਉਂਗੇ
ਸੱਤ ਹਜ਼ਾਰ 'ਚ ਵਿਦ ਟਾਇਲ ਵਿਦ ਸ਼ੀਸ਼ਾ ਸਾਰਾ ਕੁਝ।
ਸਾਰਾ ਕੁਝ
ਇਹ ਬੱਤੀ ਚੌਂਹਠ ਆ, ਇਹ ਐਂਡਲੈਸ ਸੀਰੀਜ਼ ਆ, ਇਹ ਸਿਰਫ ਆਪਾਂ ਨੂੰ ਪੈਂਤੀ ਰੁਪਏ ਫੁੱਟ ਪੈਣੀ ਆ।
ਜੀ। ਚਾਰ ਬਾਈ ਛੇ ਤਾਂ ਮਾਰਕੀਟ 'ਚ ਮਿਲਦਾ ਹੀ ਨਹੀਂ।
ਇਹ ਵੀਰੇ ਜਿੰਦਲ ਟਾਇਲ ਤੋਂ ਤੁਹਾਨੂੰ ਮਿਲੂਗਾ। ਜਿਹੜੀ ਦੋ ਬਾਈ ਚਾਰ ਅੱਜ ਸਭ ਤੋਂ ਵੱਧ ਰਨਿੰਗ ਦੇ ਵਿੱਚ ਵਿਕ ਰਹੀ ਆ ਅੱਜ ਸਭ ਤੋਂ ਵੱਧ।
ਜਾਣੀ ਆ ਜੀ ਜੀ
ਇਹ ਅੱਜ ਜਿਹੜੇ ਆਮ ਤੇਤੀ ਰੁਪਏ ਪੈਂਤੀ ਰੁਪਏ ਵਿਕਦੀ ਹੈ ਇਹ ਕੁਆਲਿਟੀ ਆਮ ਬਾਜ਼ਾਰ ਦੇ ਵਿੱਚ।
ਆ ਆਰਾਮ ਨਾਲ ਵਿਕੀ ਜਾਂਦੀ ਹੈ ਤੇ ਪੈਂਤੀ ਚਾਲੀ ਵੀ ਜਾਂਦੀ ਹੈ ਜੀ।
ਇਹ ਆਪਾਂ ਨੂੰ ਇਹ ਆਪਾਂ ਨੂੰ ਸਿਰਫ ਆਪਾਂ ਨੂੰ ਤੀਹ ਰੁਪਏ ਫੁੱਟ ਮਿਲਣੀ ਹੈ ਇਹ।
ਇਹ ਪੋਰਚ ਟਾਇਲ ਦੇ ਸਾਰੇ ਡਿਜ਼ਾਈਨ ਆ ਗਏ।
ਇਹ ਸਾਰੇ ਡਿਜ਼ਾਈਨ ਹੈ ਜੀ, ਇਹ ਸਿਰਫ ਸਿਰਫ ਆਪਾਂ ਨੂੰ ਉਨੱਤੀ ਰੁਪਏ ਫੁੱਟ ਪੈਂਦੀ ਹੈ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਜਿੰਦਲ ਟਾਇਲਸ ਇੱਕ ਉਹ ਦੁਨੀਆ ਦਾ ਬ੍ਰਾਂਡ ਆ ਜਿਹੜਾ ਕਹਿ ਲਈਏ ਮਾਰਕੀਟ ਨਾਲੋਂ ਸਾਰਿਆਂ ਤੋਂ ਸਸਤਾ, ਮਾਰਕੀਟ ਨਾਲੋਂ ਸਾਰਿਆਂ ਤੋਂ ਵੱਖਰੀ ਟਾਇਲ, ਡਿਜ਼ਾਈਨ, ਰੰਗ, ਮਾਰਕੀਟ ਨਾਲੋਂ ਵੱਧ ਗਾਰੰਟੀ ਟਾਇਲ ਦੀ, ਯਾਨੀ ਕਿ ਤੁਹਾਡੇ ਘਰੇ ਜਿਹੜੇ ਤੁਸੀਂ ਰੁਪਈਏ ਲਾ ਕੇ ਟਾਇਲ ਲੈ ਕੇ ਜਾਣੀ ਆ ਉਹਦੀ ਕੁਆਲਿਟੀ ਤੇ ਗਾਰੰਟੀ ਵੀ ਵੱਧ ਦਿੰਦੇ ਆ। ਜੇ ਸਸਤੇ ਆ ਤਾਂ ਏਡੀ ਗਾਰੰਟੀ ਕਿਵੇਂ ਦੇਈ ਜਾਂਦੇ? ਸਾਰੀਆਂ ਗੱਲਾਂ ਬਾਤਾਂ ਮੇਰੇ ਵੱਡੇ ਬਾਈ ਨਾਲ ਕਰਦੇ ਆ। ਆਪਾਂ ਅੰਦਰ ਚੱਲਦੇ ਆ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਨੇ ਆ ਸਟਾਕ, ਅੰਦਰ ਜਾ ਕੇ ਕੱਲੀ ਕੱਲੀ ਚੀਜ਼ ਕੈਮਰੇ ਤੇ। ਓਏ ਹੋਏ ਹੋਏ, ਵੱਡੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡੇ ਕੋਲ ਜਿਹੜਾ ਸਟਾਕ, ਰੰਗ, ਕਲਰ, ਡਿਜ਼ਾਈਨ ਜੋ ਪਿਆ, ਬੰਦਾ ਤਾਂ ਜਾਂਦਾ ਜੀ ਉਲਝ, ਇਹ ਤਾਂ ਦਿਮਾਗ ਹਿੱਲ ਜਾਂਦਾ। ਇੱਕ ਊਂ ਜੂਨ ਜੁਲਾਈ ਦਾ ਮਹੀਨਾ ਵੀ ਤੁਹਾਡੇ ਕੋਲੇ ਬੰਦਾ ਆਵੇ ਤੇ ਪੈਸੇ ਤੁਹਾਨੂੰ ਫੜਾਵੇ। ਜੇ ਅਗਲਾ ਵਾਸ਼ਰੂਮ ਵੱਲੋਂ ਆਪਾਂ ਕਰ ਲਈਏ ਸਟਾਰਟ, ਵਾਸ਼ਰੂਮ ਵੱਲੋਂ, ਵਾਸ਼ਰੂਮ ਕਨਸੈਪਟ, ਜੇ ਅਗਲਾ ਕਵੇ ਵੀਰੇ ਵਾਸ਼ਰੂਮ ਆ ਆ ਬਸ ਰਿਸ਼ਤੇਦਾਰ ਆਵੇ ਤਾਂ ਬਸ ਐਂ ਕਵੇ ਬਾਈ ਪੈਸੇ ਲਾਏ ਰਾਸ ਆ, ਨੁਕਸ ਨਾ ਕੱਢ ਜੇ। ਨੁਕਸ ਕਿਹਨਾਂ ਨੇ ਕੱਢਣਾ ਹੁੰਦਾ? ਜਾਂ ਗਵਾਂਢ ਵਾਲਿਆਂ ਨੇ ਜਾਂ ਰਿਸ਼ਤੇਦਾਰਾਂ ਨੇ। ਨੁਕਸ ਨਾ ਨਿਕਲੇ, ਕਲਰ ਡਿਜ਼ਾਈਨ ਵੀ ਆਪ ਸਿਲੈਕਟ ਕਰਾ ਦਿਓ ਤੇ ਕਿੰਨੇ ਰੁਪਈਆਂ 'ਚ ਬਾਈ ਜਿੰਦਲ ਟਾਇਲ ਵਾਲੇ ਵੀ ਸਾਨੂੰ ਬਾਥਰੂਮ ਤਿਆਰ ਕਰਕੇ ਦੇ ਦਿਓ?
ਇਹ ਵੀਰੇ ਆਪਾਂ ਮਤਲਬ ਤੁਹਾਨੂੰ ਸੱਤ ਹਜ਼ਾਰ ਰੁਪਏ ਦਾ ਬਾਥਰੂਮ ਦੇ ਦਾਂਗੇ ਤੁਹਾਨੂੰ ਕੰਪਲੀਟ।
ਸੱਤ ਹਜ਼ਾਰ 'ਚ ਜਿੰਨੀ ਕੈਮਰੇ 'ਚ ਚੀਜ਼ ਦਿੰਦੀ ਹੈ ਬਦਾ ਵਿਦ ਸ਼ੀਸ਼ਾ ਸਾਰਾ ਲਾ ਕੇ,
ਹਾਂ, ਵਿਦ ਸ਼ੀਸ਼ਾ ਦੇ ਦਾਂਗੇ ਤੁਹਾਨੂੰ ਸੱਤ ਹਜ਼ਾਰ 'ਚ,
ਜਿੰਨੀ ਡਿਸਪਲੇ ਦਿੰਦੀ ਸਾਰੀ, ਕਿ ਕੱਲੀ ਟਾਇਲ ਹੀ ਟੰਗੇ ਆਉਂਗੇ
ਸੱਤ ਹਜ਼ਾਰ 'ਚ ਵਿਦ ਟਾਇਲ ਵਿਦ ਸ਼ੀਸ਼ਾ ਸਾਰਾ ਕੁਝ।
ਸਾਰਾ ਕੁਝ ਸੱਤ ਹਜ਼ਾਰ ਰੁਪਏ 'ਚ।
ਬਿਲਕੁਲ ਬਿਲਕੁਲ ਸੱਤ ਹਜ਼ਾਰ 'ਚ।
ਜੇ ਅਗਲਾ ਕਹਦੇ ਸੱਤ ਹਜ਼ਾਰ 'ਚ ਮੰਨ ਲਓ ਲਾਤਾ, ਗਾਰੰਟੀ ਕੀ ਲੈਂਦੇ
ਹੂੰ ਗਾਰੰਟੀ ਇਹਨੂੰ ਵੀਰੇ ਕੁਛ ਹੋਣਾ ਹੀ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹਨੂੰ ਕੀ ਆ, ਇਹਨੂੰ ਹੁੰਦਾ ਹੀ ਨਹੀਂ ਕੁਛ, ਕੁਛ ਮਰਜ਼ੀ ਕਰੀ ਜਾਓ।
ਜੀ? ਜੇ ਹੁੰਦਾ ਹਾਂ
ਇਹ ਕੀ ਟਾਈਲ ਬਾਥਰੂਮ ਦੇ ਵਿੱਚ ਦੀਵਾਰ ਤੇ ਚੜ੍ਹ ਜਾਣੀ ਆ, ਫਲੋਰ ਤੇ ਲੱਗ ਜਾਣੀ ਆ।
ਕਿਤੇ ਨਹੀਂ ਆਉਂਦੀ ਜੀ।
ਆਪਾਂ ਅੱਧਾ ਘੰਟਾ ਘੰਟਾ ਯੂਜ਼ ਕਰਨਾ ਸਾਰੀ ਫੈਮਿਲੀ ਨੇ, ਇਹਨੂੰ ਕੁਛ ਨਹੀਂ ਹੁੰਦਾ।
ਜੀ ਜੀ ਜੀ
ਇਹ ਵਿਟਰੀਫਾਈਡ ਟਾਇਲ ਆ, ਇਹ ਕਿਹੜਾ ਕੋਈ ਕੱਚੀ ਮਿੱਟੀ ਟਾਇਲ ਆ ਕਿ ਖਰਾਬ ਹੋ ਜਾਊਗੀ।
ਹੂੰ ਬਾਈ ਚਾਂਸ, ਹਾਂ ਬਾਈ ਚਾਂਸ ਮਾਰੇ ਨਾ ਕਰਨ, ਅਗਰ ਲਾਂਭਾ ਆਉਂਦਾ ਤਾਂ ਤੁਸੀਂ ਬੈਠੇ ਹੋ।
ਬਾਕੀ ਪ੍ਰੀਮੀਅਮ ਵਾਲਾ ਬੈਠੇ ਆ, ਆਪਣੀ ਪੱਕੀ ਦੁਕਾਨਦਾਰੀ ਆ, ਕੋਈ ਚਲਮੀ ਦੁਕਾਨਦਾਰੀ ਨਹੀਂ ਹੈਗੀ।
ਹਾਂ ਵੀ ਵੀਰੇ ਨੇ ਇੱਕ ਬਹੁਤ ਸੋਹਣੀ ਗੱਲ ਆਫ ਕੈਮਰਾ ਕਹੀ, ਕਹਿੰਦੇ ਵੀ ਮੰਨ ਕੇ ਚੱਲੋ ਬੰਦੇ ਦੇ ਘਰੇ ਪੰਜਾਹ ਪੀਸ ਉੜ ਗਏ, ਫੋਰ ਐਗਜ਼ਾਮਪਲ ਪੰਜਾਹ ਪੀਸ ਗਏ, ਦਸ ਮੁੜ ਆਏ, ਪੱਚੀ ਮੁੜ ਆਏ, ਮੱਥੇ ਤੇ ਉੜੀ ਨਹੀਂ ਪਾਉਣੀ।
ਹੂੰ ਹਾਂ,
ਹੈਨਾ, ਜਿੰਨੀ ਅਗਲੇ ਨੂੰ ਲੋੜ ਆ ਉਨੀ ਤੁਹਾਡੀ ਕੁਆਂਟੀਟੀ।
ਉਨੀ ਮਿਲੂਗੀ।
ਤੇ ਡਿਜ਼ਾਈਨ ਮਾੜੇ ਮਾੜੇ ਚੱਲਦੇ ਚੱਲਦੇ ਦਿਖਾ ਦੇਗੇ ਯਾਰ ਵੀਰੇ, ਕਲਰ ਡਿਜ਼ਾਈਨ ਹੀ ਬਹੁਤ ਆ ਵੀ ਅਗਲਾ ਤੁਹਾਨੂੰ ਐਂ ਕਹਦੇ ਵੀ ਕੋਠੀ ਦਾ ਰੰਗ ਇਹੋ ਜਿਹਾ ਜਾਂ ਸਾਨੂੰ ਇਹੋ ਜਿਹੀ ਚੀਜ਼ ਪਸੰਦ ਆ, ਤੁਸੀਂ ਤਿਆਰ ਕਰ ਦੋਗੇ।
ਬਿਲਕੁਲ ਬਿਲਕੁਲ, ਉਹੀ ਤਿਆਰ ਕਰ ਦਾਂਗੇ, ਉਹੀ ਮਿਲ ਜੂਗੀ ਆਪਣੇ ਕੋਲ।
ਉਹੀ ਸੇਮ ਚੀਜ਼, ਆਹ ਡਿਜ਼ਾਈਨ, ਇਹ ਇਧਰਲੇ ਪਾਸੇ ਡਿਜ਼ਾਈਨ ਆਹ ਤਾਂ ਮੈਨੂੰ ਲੱਗਦਾ ਵੀ ਮਾਰਕੀਟ 'ਚ ਹੀ ਵੀਰੇ ਕਿਸੇ ਕੋਲ ਡਿਜ਼ਾਈਨ ਨਹੀਂ ਹੋਣਾ।
ਇਹ ਤਾਂ ਬਹੁਤ ਚੱਲਦਾ ਵੀਰੇ ਸਾਡੇ ਕੋਲ,
ਅੱਛਾ, ਪੂਰਾ ਇਹ ਵਿਕਣ ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ ਵਿਕ ਰਿਹਾ, ਇਹ ਇਹ ਪੂਰਾ ਵਿਕ ਰਿਹਾ।
ਪੂਰਾ ਵਿਕ ਰਿਹਾ ਟ੍ਰੈਂਡ ਦੇ ਵਿੱਚ ਸਾਡੇ ਕੋਲ, ਪੂਰਾ ਟ੍ਰੈਂਡਿੰਗ ਦੇ ਵਿੱਚ ਆ ਇਹ।
ਇਹਦੇ ਪੈਸੇ ਤਾਂ ਨਹੀਂ ਵੱਧ ਮੰਗੋਗੇ?
ਇਹ ਵੀਰੇ ਬੱਤੀ ਚੌਂਹਠ ਦਾ, ਮਤਲਬ
ਇਹ ਬੱਤੀ, ਅੱਛਾ ਇਹ ਟਾਇਲ ਵੱਡੀ ਆ ਗਈ, ਉਹ ਵਧੀਆ ਹੋ ਗਿਆ ਪੁੱਛ ਲਿਆ, ਵਧੀਆ ਹੋ ਗਿਆ, ਕਿਉਂਕਿ ਅਗਲੇ ਨੇ ਆ ਕੇ ਕਹਿਣਾ ਸੀ ਵੀ ਬਾਈ ਉਹਨਾਂ ਨੇ ਬੱਤੀ ਚੌਂਹਠ ਗਿਣਾਤੀ, ਫਰਕ ਨਿਕਲ ਆਇਆ, ਉਹ ਗੱਲ ਗਲਤ ਹੋ ਜਾਂਦੀ ਹੈ।
ਵੱਡੀ ਆ ਗਈ ਬੱਤੀ ਚੌਂਹਠ ਦੀ। ਬਿਲਕੁਲ ਬਿਲਕੁਲ।
ਇਹਦਾ ਰੇਟ ਦਾ ਫਰਕ ਹੋਊਗਾ ਜੀ,
ਇਹ ਥੋੜਾ ਜਿਹਾ ਵੀਰੇ ਉਹਦੇ ਨਾਲ ਇਨਕਰੀਜ਼ ਹੋ ਜਾਊਗਾ, ਥੋੜਾ ਜਿਹਾ ਹੋ ਜਾਊਗਾ, ਬਾਹਲਾ ਨਹੀਂ ਹੁੰਦਾ।
ਥੋੜਾ ਕੁ ਹੋ ਜੂ।
ਉਹ ਕਿਵੇਂ, ਜਿਵੇਂ ਚਿੱਟੀ ਟਾਇਲ ਆ, ਜੇ ਆਪਾਂ ਫੁੱਟਾਂ 'ਚ ਲੈਣੀ ਹੈ ਪੈਂਤੀ ਰੁਪਏ ਫੁੱਟ ਆ ਚਿੱਟੀ ਟਾਇਲ ਆ ਜਿਹੜੀ ਇਹ ਬੱਤੀ ਚੌਂਹਠ ਦੀ।
ਠੀਕ ਆ, ਪੈਂਤੀ ਰੁਪਏ ਫੁੱਟ ਜੀ। ਠੀਕ ਆ, ਠੀਕ ਆ
ਜਿਹੜੀ ਆਪਣੀ ਹੈਗੀ ਆ ਮੋਰ ਪੰਖੀ ਟਾਇਲ ਜਿਵੇਂ ਇਹ ਹੈਗੀ ਆ ਬਾਈ ਜੀ ਆਪਣੇ ਵਾਸਤੇ ਪੰਤਾਲੀ ਕੁ ਰੁਪਈਏ, ਪੰਤਾਲੀ ਰੁਪਈਏ।
ਜੀ, ਇਹ ਪੰਤਾਲੀ ਰੁਪਏ ਆ।
ਜਿਹੜੇ ਫਰਸ਼ ਵਾਲੀ ਲੱਗੀ ਹੋਈ ਆ, ਇਹ ਲੱਗੀ ਹੋਈ ਤੇਤੀ ਰੁਪਈਏ।
ਹਾਂ ਹੂੰ ਬਈ ਫਰਕ ਐਂ ਨਿਕਲਿਆ ਹੁੰਦਾ ਗੱਲਾਂ 'ਚ।
ਹਾਂ
ਤੁਸੀਂ ਆ ਕੇ ਕਹੋ ਬਾਈ ਸੱਤ ਹਜ਼ਾਰ ਰੁਪਇਆ ਕਹਿੰਦੇ ਸੀ, ਹੁਣ ਆਹ ਜਿੱਡਾ ਪ੍ਰਭਾਵ ਜਿੱਡੀ ਫੀਲ 'ਚ ਮੈਂ ਖੜਾ, ਫਿਰ ਉਸ ਹਿਸਾਬ ਨਾਲ ਪੈਸੇ ਵੀ ਉਨੇ ਕੁ ਲੱਗਣੇ
ਹਾਂ, ਇਹ ਤਾਂ ਜਿਵੇਂ ਅੱਜ ਕੱਲ੍ਹ ਬੈੱਡਰੂਮਾਂ ਦੇ ਵਿੱਚ ਕੀ ਹੁੰਦਾ ਆ, ਜਿਵੇਂ ਹਰੇਕ ਕੋਠੀ ਦੇ ਵਿੱਚ ਇੱਕ ਮਾਸਟਰ ਰੂਮ ਬਣਦਾ, ਉਹਦੇ ਵਿੱਚ ਕਸਟਮਰ ਬੱਤੀ ਚੌਂਹਠ ਲਾਉਂਦਾ।
ਜੀ। ਅੱਛਾ ਜੀ।
ਜਿਹੜੇ ਨਾਲ ਸਿੰਪਲ ਬੈੱਡਰੂਮ ਦੇ ਬਣਦੇ ਆ ਜਾਂ ਆਪਣੇ ਕਹਿੰਦੇ ਡੈਨ ਰੂਮ ਦੇ ਨਾਲ ਬਣਦੇ ਆ, ਉਹਦੇ ਵਿੱਚ ਕਸਟਮਰ ਜ਼ਿਆਦਾ ਦੋ ਬਾਈ ਚਾਰ ਲਾਉਂਦੇ ਆ।
ਹੂੰ ਜੀ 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 ਜੀ
ਦੋ ਬਾਈ ਚਾਰ ਸਾਡੇ ਕੋਲ ਕਨਸੈਪਟ ਇੰਨੇ ਕੁ ਹੈ ਕਿ ਆਲਾ ਪਜ਼ਲ ਹੋ ਜੂਗੀ ਕਿ ਲਈਏ ਕਿਹੜਾ, ਸਿਲੈਕਟ ਕਿਹੜਾ ਕਰੀਏ।
ਬਈ ਸਿਲੈਕਟ ਕਿਹੜਾ ਕਰੇ ਫਿਰ ਜੇ ਆਪਾਂ ਪੱਲੇ ਦਿਖਾਉਣ ਲੱਗ ਜੇ ਸਾਰੇ ਸਾਈਜ਼ ਦੇ ਦਿਖਾ ਦੇਗੇ ਜੀ।
ਉਹ ਕਿੰਨੇ ਮਰਜ਼ੀ ਦੇਖੀ ਜਾਓ, ਪੱਲੇ ਦੇ ਵਿੱਚ ਤਾਂ ਮਾਲ ਹੀ ਨਹੀਂ ਪੂਰਾ ਹੁੰਦਾ ਦੋ ਦਿਨ।
ਆਹ ਕਿੰਨੇ ਬਾਈ ਕਿੰਨੇ ਸਾਈਜ਼ ਆ ਗਿਆ ਆਪਣੇ ਕੋਲੇ?
ਇਹ ਬੱਤੀ ਚੌਂਹਠ ਆ ਬ੍ਰਦਰ ਆਪਣੇ ਕੋਲ, ਇਹ ਇਹ ਬੱਤੀ ਚੌਂਹਠ ਆ, ਇਹ ਐਂਡਲੈਸ ਸੀਰੀਜ਼ ਆ।
ਇਹ ਬੱਤੀ ਚੌਂਹਠ ਆ ਗਿਆ ਜੀ।
ਇਹ ਸਿਰਫ ਆਪਾਂ ਨੂੰ ਪੈਂਤੀ ਰੁਪਏ ਫੁੱਟ ਪੈਣੀ ਆ, ਸਾਰੇ ਪੈਂਤੀ ਰੁਪਏ।
ਸਾਰੇ ਕੋਈ
ਬਾਕੀ ਦੂਜੀ ਗੱਲ, ਇਹ ਰੈਗੂਲਰ ਮਾਲ ਆ, ਇਹ ਘਟ ਗਿਆ ਮਾਲ ਮਿਲੂਗਾ, ਵੱਧ ਗਿਆ ਮਾਲ ਵਾਪਸ ਹੋਊਗਾ।
ਹੂੰ ਅੱਛਾ ਲੈ ਬਈ ਇਕੱਠਾ ਪੰਜ ਕੋਠੀਆਂ ਦਾ ਕੰਟਰੈਕਟ ਆ ਗਿਆ, ਪੈਰ ਪਿੱਛੇ ਨੂੰ ਨਹੀਂ ਖਿੱਚਦੇ ਵੀ ਅਗਲੇ ਨੂੰ ਪੂਰਾ ਕਰਕੇ ਦਓਗੇ ਸਟਾਕ।
ਕੋਈ ਲਾਟ ਵਾਲਾ ਮਾਲ ਨਹੀਂ ਹੈਗਾ ਇੱਥੇ ਜਿੰਦਰ ਟਾਇਰ ਰਾਮਪੁਰੇ ਤੇ, ਤੇ ਮਿਲੂਗਾ। ਹਾਂ, ਪੂਰਾ ਕਰਕੇ ਦਵਾਂਗੇ।
ਓਏ ਹੋਏ ਹੋਏ, ਗਲੌਸ ਲੈਣਾ, ਮੈਟ ਲੈਣਾ ਜੀ ਜੀ।
ਜਿਵੇਂ ਇਹਦੇ ਵਿੱਚ ਹਾਂ ਕਿਸੇ ਮਰਜ਼ੀ ਲਓ ਤੁਸੀਂ, ਇਹ ਸਾਰਾ ਗਲੋਸੀ ਦੇ ਵਿੱਚ ਹੋਣਗੇ।
ਹੂੰ ਇਹ ਪੈਂਤੀ ਰੁਪਏ ਕਿਹਾ ਜੀ।
ਪੈਂਤੀ ਰੁਪਏ ਫੁੱਟ ਪਊਗੀ, ਸਾਰੀ ਐਂਡਲੈਸ ਸੀਰੀਜ਼ ਹੋਊਗੀ, ਰੇਸ਼ਾ ਨਾਲ ਰੇਸ਼ਾ ਜੁੜੂਗਾ
ਮੈਂ ਨਾ ਜਿੰਦਲ ਟਾਇਲ ਜਿਵੇਂ ਜਿਸ ਹਿਸਾਬ ਨਾਲ ਆਪਣੀ ਗਾਰੰਟੀ ਤੇ ਰੇਟ ਆ, ਉਹ ਦੁਨੀਆ 'ਚ ਹੀ ਮੁਕਾਬਲਾ ਹੈ ਨਹੀਂ ਰੇਟ ਦਾ ਤਾਂ
ਵੀਰੇ। ਤਾਂ ਹੀ ਨਾ ਚੱਲਦਾ ਆਪਣਾ ਜਿੰਦਲ ਟਾਇਲ ਤੇ, ਆਪਾਂ ਨੂੰ ਕਿਤੇ ਕੋਈ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਜੀ ਜੀ।
ਤੇ ਪਰਮਾਤਮਾ ਮਿਹਨਤ, ਸਾਡੇ ਕੋਲ ਕੋਈ ਇੱਕ ਕਸਟਮਰ ਆਉਂਦਾ, ਉਹ ਦੋ ਗਾਹਕ ਹੋਰ ਭੇਜਦਾ, ਉਹ ਸਿਰਫ ਸਾਡੀ ਡੀਲਿੰਗ ਪਲੱਸ ਸਾਡੀ ਕੁਆਲਿਟੀ ਦੇ ਸਿਰ ਤੇ, ਕਿ ਮਤਲਬ ਇਕੱਲੀਆਂ ਗੱਲਾਂ ਨਹੀਂ ਹੈਗੀਆਂ, ਮਤਲਬ ਕਿ ਪਲੱਸ ਅਸੀਂ ਕੀ ਕਸਟਮਰ ਨੂੰ ਪੱਲੇ ਪਾਉਂਦੇ ਹਾਂ ਚੀਜ਼, ਤੇ ਕਸਟਮਰ ਆਪ ਕਹਿੰਦਾ ਯਾਰ ਤੂੰ ਉੱਥੇ ਲੈ ਕੇ ਆਈ, ਉਹ ਵਾਕਈ ਬੰਦੇ ਸਹੀ ਆ।
ਹੂੰ ਜੀ। ਹੂੰ ਜੀ।
ਇਹਦੇ ਵਿੱਚ ਕੀ ਆ, ਪੈਂਤੀ ਵਾਲੇ ਚ ਆਪਾਂ ਨੂੰ ਵਾਧੂ ਕਲਰ ਮਿਲਣਗੇ ਸਾਰੇ, ਇਹ ਸਾਰੇ ਪੈਂਤੀ ਦੇ ਵਿੱਚ ਆ, ਕਿਸੇ ਮਰਜ਼ੀ ਡਿਜ਼ਾਈਨ ਲੈ ਲਓ।
ਹੂੰ ਵਾਧੂ ਕਲਰ ਡਿਜ਼ਾਈਨ ਵਾਧੂ ਵਾਧੂ, ਉਲਝ ਜਾਣਾ ਕੰਮ, ਉਲਝ ਜਾਣਾ ਤੁਹਾਡਾ।
ਬਿਲਕੁਲ ਬਿਲਕੁਲ।
ਆਹ ਕਿੰਨਾ ਸਾਈਜ਼ ਆ ਗਿਆ?
ਇਹ ਵੀਰੇ ਚਾਰ ਬਾਈ ਛੇ ਆ ਗਿਆ ਜੀ।
ਚਾਰ ਬਾਈ ਛੇ ਤਾਂ ਮਾਰਕੀਟ 'ਚ ਮਿਲਦਾ ਹੀ ਨਹੀਂ।
ਇਹ ਵੀਰੇ ਜਿੰਦਰ ਟਾਇਲ ਤੋਂ ਤੁਹਾਨੂੰ ਮਿਲੂਗਾ, ਮਿਲੂਗੀ ਵੀ ਘੱਟੋ ਘੱਟ ਤੁਹਾਨੂੰ ਪੰਜਾਹ ਕਲਰ ਮਿਲਣਗੇ ਵੀ ਸਿਰਫ ਪੰਜਾਹ ਰੁਪਏ ਫੁੱਟ, ਜਿਹੜਾ ਕਿ ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਸੌ ਰੁਪਏ।
ਲੈ ਚੱਕੋ। ਅੱਛਾ ਆਰਾਮ ਨਾਲ। ਹਾਂ ਜੀ ਜੀ, ਅੱਬਲ ਤਾਂ ਲੱਭਣੀ ਨਹੀਂ, ਤੇ ਜੇ ਲੱਭ ਗਈ ਤੁਹਾਨੂੰ ਸੱਤਰ ਅੱਸੀ ਰੁਪਏ ਸਕੁਅਰ ਫੁੱਟ ਮਿਲਣੀ।
ਸਿਰਫ ਪੰਜਾਹ ਰੁਪਏ ਫੁੱਟ ਮਿਲੂਗੀ, ਰੈਗੂਲਰ ਮਾਲ ਮਿਲਣੀ ਆ। ਹਾਂ ਬਿਲਕੁਲ, ਇਹ ਸਿਰਫ ਆਪਾਂ ਨੂੰ ਪੰਜਾਹ ਰੁਪਏ ਫੁੱਟ ਮਿਲੂਗੀ, ਕਿਹੜਾ ਮਰਜ਼ੀ ਕਲਰ ਲੈ ਲਓ ਚਾਰ ਬਾਈ ਛੇ ਦੇ ਵਿੱਚ।
ਆਪਣੇ ਕੋਲੇ ਪੰਜਾਹ। ਲੈ ਵੀ ਗੱਲ ਫਿਰ ਉਹੀ ਗੱਲ ਆ ਗਈ ਨਾ, ਫਿਰ ਕਹਿੰਦਾ ਵੀ ਜਦੋਂ ਜੱਟ ਕਰ
ਤੇ ਲੱਗਿਆ ਹੋਇਆ ਵੀ ਇਹ ਟਾਲੀਅਨ ਲੱਗਣਾ, ਇਹ ਟਾਇਲ ਨਹੀਂ ਲੱਗਣੀ ਇਹ।
ਹੂੰ
ਜਿਵੇਂ ਆਹ ਫੀਲ ਦੇਖੋ, ਆ ਜਿਵੇਂ ਇਟਾਲੀਅਨ ਹੁੰਦਾ ਐ ਫੀਲ ਆਉਣੀ ਆ।
ਫੀਲ ਚੈੱਕ ਕਰ ਯਾਰ ਤੂੰ ਮੰਨਦਾ। ਲੈ ਜ਼ਰੂਰੀ ਥੋੜੀ ਵੀ ਰੰਗ ਕਾਲੇ ਦੀ ਟਾਇਲ ਆ ਤਾਂ ਹੀ ਵਿੱਚ ਦੀ ਮੂੰਹ ਦਿਸਣਾ। ਲੈ ਆਹ ਦਲੀਏ ਰੰਗੀ ਦੇ ਵਿੱਚ ਦੀ ਵੀ ਦਿਸੀ ਆ।
ਇਹਦੇ ਵਿੱਚ ਦਿਸੂਗਾ ਪੂਰਾ। ਆ ਓਨੈਕਸ ਮਾਰਬਲ ਆ ਬ੍ਰਦਰ, ਓਨੈਕਸ ਮਾਰਬਲ ਆਉਂਦਾ ਇੱਕ ਇਟਾਲੀਅਨ, ਇਹ ਜਮਾ ਉਹਦੀ ਲੁੱਕ ਬਣਾਈ ਹੋਈ ਆ।
ਅੱਛਾ ਜੀ।
ਦੇਖ, ਐਂ ਲੱਗਦਾ ਜਿਵੇਂ ਇਟਾਲੀਅਨ ਹੀ ਲੱਗਿਆ ਹੁੰਦਾ।
ਹਾਂ ਯਾਰ ਕਿਆ ਫੀਲ ਆ ਯਾਰ।
ਕੋਈ ਰਗੜਾਈ ਕਰਨ ਦੀ ਲੋੜ ਨਹੀਂ, ਕੋਈ ਖੱਜਲ ਖੁਆਰ ਹੋਣ ਦੀ ਲੋੜ। ਟਾਇਲ ਲਾਓ, ਦੋ ਦਿਨਾਂ ਬਾਅਦ ਕੋਠੀ 'ਚ ਰਹੋ, ਆਪਦਾ ਵਰਤੋ ਵਧੀਆ ਕਿ ਮਰਜ਼ੀ।
ਓਏ ਹੋਏ ਹੋਏ ਹੋਏ। ਤੇ
ਸਿਰਫ ਆਪਾਂ ਨੂੰ ਇਹ ਪੈਣੀ ਹੈ ਸਿਰਫ ਆਪਾਂ ਪੰਜਾਹ ਰੁਪਏ ਫੁੱਟ।
ਲਓ ਜੀ ਆਹ ਪੰਜਾਹ ਰੁਪਏ। ਆ ਜਾਈਏ ਜੀ ਆਪਾਂ ਅੱਗੇ ਨੂੰ।
ਹਾਂਜੀ, ਹੋਰ ਦਿਖਾਉਂਦੇ ਸਰ।
ਦੇਖਣ ਵਾਲੇ ਕਿਤੇ ਬਾਹਲਾ ਨਾ ਉਲਝ ਜਾਣ ਜੀ। ਇੱਧਰ ਗੱਲ ਕਰਦੇ ਜੀ ਦੋ ਬਾਈ ਚਾਰ ਜੀ।
ਜਿਵੇਂ ਆਹ ਦੋ ਬਾਈ ਚਾਰ ਆ ਬ੍ਰਦਰ, ਇਹ ਦੋ ਬਾਈ ਚਾਰ ਆ ਇਹ। ਇਹ 'ਚ ਕਿਹੜਾ ਮਰਜ਼ੀ ਡਿਜ਼ਾਈਨ ਲਓ ਸਾਡੇ ਕੋਲ।
ਹੂੰ
ਇਹ ਆਪਾਂ ਨੂੰ ਸਿਰਫ ਤੀਹ ਰੁਪਏ ਫੁੱਟ ਪੈਣਾ, ਡਿਜ਼ਾਈਨ ਅਨਲਿਮਟਿਡ।
ਓਏ ਹੋਏ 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 ਹੋਏ, ਇਹ ਤੀਹ ਰੁਪਏ।
ਇਹ ਤੀਹ ਰੁਪਏ ਫੁੱਟ।
ਜੀ, ਤੀਹ ਰੁਪਏ, ਪੰਜਾਹ ਰੁਪਏ, ਤੀਹ ਰੁਪਏ, ਪੰਜਾਹ ਰੁਪਏ। ਯਾਰ ਤੁਹਾਨੂੰ ਇੱਥੇ ਕੀ ਸਕੁਅਰ ਫੁੱਟ ਤੇ ਗੱਲ ਕਹਾਣੀ ਮੁੱਕ ਜਾਣੀ ਆ।
ਜਿਹੜੀ ਦੋ ਬਾਈ ਚਾਰ ਅੱਜ ਸਭ ਤੋਂ ਵੱਧ ਰਨਿੰਗ ਦੇ ਵਿੱਚ ਵਿਕ ਰਹੀ ਹੈ ਅੱਜ ਸਭ ਤੋਂ ਵੱਧ।
ਜੀ ਜੀ।
ਇਹ ਅੱਜ ਜਿਹੜੇ ਆਮ ਤੇਤੀ ਰੁਪਏ ਪੈਂਤੀ ਰੁਪਏ ਵਿਕਦੀ ਹੈ ਇਹ ਕੁਆਲਿਟੀ ਆਮ ਬਾਜ਼ਾਰ ਦੇ ਵਿੱਚ।
ਹਾਂ, ਆਰਾਮ ਨਾਲ ਵਿਕੀ ਜਾਂਦੀ ਹੈ ਤੇ ਪੈਂਤੀ ਚਾਲੀ ਵੀ ਜਾਂਦੀ ਹੈ ਜੀ।
ਇਹ ਆਪਾਂ ਨੂੰ ਇਹ ਆਪਾਂ ਨੂੰ ਸਿਰਫ ਆਪਾਂ ਨੂੰ ਤੀਹ ਰੁਪਏ ਫੁੱਟ ਮਿਲਣੀ ਹੈ ਇਹ।
ਲਓ ਤੀਹ
ਐਂਡਲੈਸ ਦੇ ਵਿੱਚ ਉਹ ਪ੍ਰੋਪਰ ਇਹ ਜੁੜਨਗੇ।
ਵੀ ਚਾਹੇ ਯਾਰ ਤੁਸੀਂ ਇਹੀ ਸੋਚ ਕੇ ਆ ਜਾਓ ਵੀ ਬੰਦੇ ਪ੍ਰੋਫਿਟ ਲਾਸ ਦੇਖਦੇ ਹੀ ਨਹੀਂ, ਵੀ ਪੂਰੇ ਹੀ ਕਰਦੇ ਆ, ਬਸ ਤੁਹਾਡੇ ਲਈ ਫਾਇਦਾ ਬਸ, ਹਨਾ ਬਾਈ ਹੁਣਾਂ ਨੇ ਤਾਂ ਪੂਰੇ ਹੀ ਕਰਨੇ ਆ।
ਹਾਂ, ਪੂਰੀ ਕਰਦੇ ਆ ਵੀਰੇ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਲਓ ਜੀ
ਆਹ ਦੇਖੋ, ਕਿਹੜਾ ਮਰਜ਼ੀ ਡਿਜ਼ਾਈਨ ਲਓ ਜੀ। ਆਹ ਦੇਖੋ
ਚੱਕ ਡਿਜ਼ਾਈਨ, ਕਲਰ, ਵੈਰਾਈਟੀ
ਕਲਰ, ਮਤਲਬ ਕਿਹੇ ਮਰਜ਼ੀ ਲਓ, ਇਹ ਚ ਕਲਰ ਡਿਜ਼ਾਈਨਿੰਗ ਵਾਧੂ। ਆਹ ਦੇਖੋ ਜੀ, ਇਹ ਸਾਰੀ ਇਹ ਬ੍ਰਦਰ ਇਹ ਜ਼ਿਆਦਾ ਗਲੋਸੀ ਚੱਲਦੀ ਹੈ ਜੀ।
ਵਾਧੂ ਵਾਧੂ। ਮੈਟ ਗਲੋਸ ਦੋਨਾਂ 'ਚ ਸੇਮ ਆਜੂ, ਗਲੋਸੀ ਜ਼ਿਆਦਾ ਚੱਲਦੀ ਹੈ
ਹਾਂ, ਗਲੋਸੀ ਚੱਲਦੀ ਹੈ ਜੀ, ਮੈਟ ਘੱਟ ਪਸੰਦ ਕਰਦੇ ਆ ਕਸਟਮਰ।
ਜੀ।
ਤੇ ਇਹਦੇ ਵਿੱਚ ਤੁਹਾਨੂੰ ਦੇਖਣਾ ਚਾਹੁੰਦੇ ਹੋ ਕਾਰਵਿੰਗ ਮਿਲ ਜੂਗੀ, ਉਹ ਤੇਤੀ ਰੁਪਏ ਫੁੱਟ ਆ ਕਾਰਵਿੰਗ ਜੀ। ਉਹ ਵੀ ਤੁਹਾਨੂੰ ਮੈਂ ਸਾਰੀ ਨਿਗਾਹ ਮਾਰਨਾ ਕਾਰਵਿੰਗ ਦੇ।
ਠੀਕ ਆ।
ਇਹ ਸਾਰੇ ਮਤਲਬ
ਹਾਂ, ਉਹ ਮੈਟ ਆਪਾਂ ਕਹਿ ਦਈਏ ਮੈਟ ਜ਼ਿਆਦਾ ਵਾਸ਼ਰੂਮ 'ਚ ਯੂਜ਼ ਹੁੰਦੀ ਹੈ।
ਹਾਂ, ਮੈਟ ਜ਼ਿਆਦਾ ਵਾਸ਼ਰੂਮਾਂ ਦੇ ਵਿੱਚ ਹੀ ਜ਼ਿਆਦਾ ਚੱਲਦੀ ਹੈ ਜੀ। ਫਲੋਰਾਂ ਤੇ ਤਾਂ ਕਸਟਮਰ ਜ਼ਿਆਦਾ ਮਤਲਬ ਗਲੋਸੀ ਪਸੰਦ ਕਰਦੇ ਆ, ਗਲੋਸੀ ਪਸੰਦ ਕਰਦੇ ਆ।
ਹੂੰ ਉਹ ਤਾਂ ਇਹ ਤਾਂ ਇਹੀ ਲੱਗਣੀ ਗਲੋਸੀ ਲੱਗਣੀ ਆ, ਉਹ ਤਾਂ ਲੱਗਣੀ ਗਲੋਸੀ ਸਹੀ।
ਜਿਵੇਂ ਆਹ ਚੀਜ਼ ਆ ਜਾਂਦੀ, ਇਹ ਕਾਰਵਿੰਗ ਸੀਰੀਜ਼ ਆ ਗਈ ਜੀ, ਰੇਸ਼ੇ ਜਿਹਾ ਜਗਦਾ ਜੀ।
ਹੂੰ ਆ ਰੇਸ਼ਾ ਜਗਦਾ ਜਿਹਦੇ 'ਚ। ਹਾਂ, ਕਿਉਂ
ਇਹ ਆਪਾਂ ਨੂੰ ਸਿਰਫ ਆਪਾਂ ਨੂੰ ਤੇਤੀ ਰੁਪਏ ਫੁੱਟ ਪੈਣੀ ਹੈ ਜੀ।
ਇਹ ਤੇਤੀ ਆ ਗਈ
ਇਹ ਤੇਤੀ ਆ ਗਈ, ਐਂਡਲੈਸ ਸੀਰੀਜ਼ ਹੋਊਗੀ, ਰੇਸ਼ੇ ਨਾਲ ਰੇਸ਼ਾ ਜੁੜੂਗਾ ਜੀ, ਸਾਰੀ ਸਾਰੀ ਪ੍ਰੀਮੀਅਮ ਕੁਆਲਿਟੀ ਹੋਊਗੀ ਜੀ।
ਜੀ। ਹੂੰ ਜਿੱਡੀ ਗਰਮਨ ਦੀ ਗੱਲਬਾਤ ਤਿੰਨ ਰੁਪਈਏ ਹੀ ਪਦੇ ਮਾਸਟਰ ਜੀ ਸਰ ਹੈਂ।
ਫਿਰ ਚਮਕਦੀ ਵੀ ਪੂਰੀ ਹੈ ਇਹ।
ਹਾਂ, ਗੱਲ ਸਹੀ ਹੈ। ਕਿਉਂ ਹਲੇ ਇਧਰਲੇ ਪਾਸੇ ਸੱਚ ਆਹ ਕਨਸੈਪਟ ਵੀ ਰਹਿ ਗਿਆ ਸੀ ਵਿੱਚ ਦੀ। ਲਓ ਆਹ ਵੀ ਚੈੱਕ ਕਰੋ
ਇਹ ਆਪਾਂ ਨੂੰ ਸੋਲਾਂ ਬਾਈ ਸੋਲਾਂ ਜੀ। ਇਹ ਜਿਵੇਂ ਅੱਜ ਕੱਲ੍ਹ ਪਾਰਕਿੰਗ ਟਾਇਲ ਦੇ ਵਿੱਚ ਲੱਗਦੀ ਹੈ, ਪਾਰਕਾਂ, ਵੱਡੇ ਪਾਰਕਾਂ ਦੇ ਵਿੱਚ ਲੱਗਦੀ ਆ, ਇਹਨੂੰ ਪੋਰਚ ਟਾਇਲ ਵੀ ਕਹਿੰਦੇ ਆ ਵੀਰੇ।
ਜੀ। ਪੋਰਚ ਟਾਇਲ ਕਹਿੰਦੇ ਨੇ ਇਹਨੂੰ ਜੀ।
ਹਾਂਜੀ,
ਇਹ ਪੋਰਚ ਟਾਇਲ ਦੇ ਸਾਰੇ ਡਿਜ਼ਾਈਨ ਆ ਗਏ।
ਇਹ ਸਾਰੇ ਡਿਜ਼ਾਈਨ ਹੈ ਜੀ। ਇਹ ਸਿਰਫ ਸਿਰਫ ਆਪਾਂ ਨੂੰ ਉਨੱਤੀ ਰੁਪਏ ਫੁੱਟ ਪੈਂਦੀ ਹੈ ਇਹ।
ਅੱਛਾ, ਇਹ ਨੱਤ ਕੋਈ ਪੈਣੀ ਆ?
ਇਹ ਸਿਰਫ ਉਨੱਤੀ ਪੈਣੀ ਹੈ ਬਾਈ ਜੀ।
ਮੈਂ ਤਾਂ ਕਿਹਾ ਕਿਤੇ ਉਹਦੇ ਨਾਲੋਂ ਵੱਧ।
ਇਹਦੀ ਪੂਰੀ ਬਾਰਾਂ ਐਮ ਐਮ ਮੋਟਾਈ ਹੋ ਗਈ ਇਹ ਟਾਇਲ ਦੀ।
ਅੱਛਾ, ਮੋਟੀ ਟਾਇਲ ਹੋਊਗੀ, ਤੁਹਾਡਾ ਟਰੈਕਟਰ ਟਰਾਲੀ ਗੱਡੀ ਖੜਨੀ ਆ ਤਾਂ ਟਾਇਲ ਟੁੱਟਦੀ ਨਹੀਂ, ਕਿਤੇ ਨਹੀਂ ਆਉਂਦੀ।
ਬਿਲਕੁਲ ਬਿਲਕੁਲ, ਹਾਂਜੀ। ਜਿਵੇਂ ਕੋਈ ਹਾਂ ਵੱਡੀਆਂ ਗੱਡੀਆਂ ਖੜਾਉਣੀਆਂ, ਕੋਈ ਮਰਜ਼ੀ ਖੜਾਇਓ, ਕੁਛ ਨਹੀਂ ਹੁੰਦਾ ਇਹਨੂੰ ਜੀ।
ਹੂੰ ਆ ਐਲੀਵੇਸ਼ਨ ਕਹਿ ਦਿੰਦੇ ਇਹਨੂੰ।
ਇਹ ਐਲੀਵੇਸ਼ਨ ਟਾਇਲ ਆ ਜਾਂਦੀ ਵੀਰੇ, ਇਹ ਵੀ ਆਪਾਂ ਨੂੰ ਉਨੱਤੀ ਰੁਪਏ ਫੁੱਟ ਪੈਣੀ ਹੈ ਜੀ।
ਲੈ ਵੀ ਆ ਵੀ ਉਨੱਤੀ ਰੁਪਏ ਫੁੱਟ ਪੈਣੀ। ਡਿਜ਼ਾਈਨ ਕਲਰ ਯਾਰ ਇੱਥੇ ਬੇਅੰਤ।
ਪੂਰੇ ਐ ਪੰਚ ਹੋਣਗੇ ਵੀਰੇ ਪੂਰੇ। ਆਹ ਦੇਖੋ ਜੀ, ਆਹ ਦੇਖੋ ਜੀ, ਐਂ ਲੱਗੂ ਜਿਵੇਂ ਨੈਚੁਰਲ ਸਟੋਨ ਲੱਗੇ ਹੁੰਦੇ ਆ।
ਹੂੰ ਦੱਸਦੀ ਵਿੱਚ ਦੀ ਕੁਆਲਿਟੀ ਨੈਚੁਰਲ ਸਟੋਨ, ਗੱਲ ਸਹੀ। ਤੇ ਨੈਚੁਰਲ ਸਟੋਨ ਦਾ ਤੁਹਾਨੂੰ ਪਤਾ ਵੀ ਨੈਚੁਰਲ ਜੇ ਇੰਨਾ ਕੀ ਲਵਾਉਣਾ ਹੋਵੇ ਕਿੰਨੇ ਦਾ ਪੈ ਜਾਣਾ।
ਕਿੰਨੇ ਦਾ ਪੈ ਜਾਂਦਾ?
ਤੇ ਇਹ ਉਨੱਤੀ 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 ਰੁਪਏ ਸਕੁਅਰ ਫੁੱਟ।
ਸਿਰਫ ਉਨੱਤੀ ਰੁਪਏ ਫੁੱਟ ਵੀਰੇ ਇਹ।
ਚੱਕੋ ਉੱਤੇ ਆ ਜਾਓ, ਹੁਣ ਤੁਹਾਨੂੰ ਉੱਤੇ ਦਿਖਾਉਣਾ ਕੀ ਸਟਾਕ ਪਿਆ।